ਇੱਥੇ ਰਾਤ ਦੇ ਸਮੇਂ ਨੂੰ ਹਾਦਸਾ ਵਾਪਰਿਆ ਸੀ। ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਪਲਟ ਗਈ। ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ ਜ਼ਖਮੀਆਂ ਨੂੰ ਤੁਰੰਤ ਸਹਾਇਤਾ ਪ੍ਰਦਾਨ ਕਰਨ ਦੇ ਉਦੇਸ਼ ਦੇ ਨਾਲ ਗਠਿਤ ਸੜਕ ਸੁਰੱਖਿਆ ਫੋਰਸ ਦੀ ਮੁਸਤੈਦੀ ਦਾ ਵੀਡੀਓ ਖੰਨਾ ਤੋਂ ਸਾਹਮਣੇ ਆਇਆ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਇਹ ਦੋਰਾਹਾ ਦੇ ਨੈਸ਼ਨਲ ਹਾਈਵੇ ਦਾ ਵੀਡੀਓ ਹੈ। ਇੱਥੇ ਰਾਤ ਦੇ ਸਮੇਂ ਨੂੰ ਹਾਦਸਾ ਵਾਪਰਿਆ ਸੀ। ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਪਲਟ ਗਈ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਨੇ ਕ੍ਰੇਨ ਦਾ ਇੰਤਜ਼ਾਰ ਨਹੀਂ ਕੀਤਾ, ਸਗੋਂ ਆਪਣੇ ਹੱਥਾਂ ਦੇ ਨਾਲ ਕਾਰ ਨੂੰ ਸਿੱਧਾ ਕੀਤਾ। ਹਾਦਸੇ ਦੇ ਵਿੱਚ ਸਵਾਰ ਦੋ ਨੌਜਵਾਨਾਂ ਦੀ ਜਾਨ ਬਚ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਨੌਜਵਾਨ ਮਾਨਿਕ ਕੁਮਾਰ ਅਤੇ ਸੰਦੀਪ ਕੁਮਾਰ ਲੁਧਿਆਣਾ ਦੇ ਵਾਸੀ ਨੇ ਤੇ ਇਹ ਕਿਸੇ ਕੰਮ ਦੇ ਲਈ ਸਰਹੰਦ ਜਾ ਰਹੇ ਸੀ। ਦੋਰਾਹਾ ਨਹਿਰ ਦੇ ਪੁਲ ਤੇ ਟਰੱਕ ਨੇ ਉਹਨਾਂ ਦੀ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਪਲਟ ਗਈ। ਇਸ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। 10 ਮਿੰਟਾਂ ਦੇ ਵਿੱਚ ਹੀ ਸੁਰੱਖਿਆ ਫੋਰਸ ਪਹੁੰਚੀ ਤੇ ਸੁਰੱਖਿਆ ਫੋਰਸ ਨੇ ਕ੍ਰੇਨ ਦੀ ਵੇਟ ਨਾ ਕਰਦਿਆਂ ਗੱਡੀ ਨੂੰ ਆਪ ਪਲਟਿਆ ਹੱਥਾਂ ਦੇ ਨਾਲ ਤੇ ਦੋਵਾਂ ਨੌਜਵਾਨਾਂ ਦੀ ਜਾਨ ਬਚਾ ਲਈ। ਖੁਸ਼ਕਿਸਮਤੀ ਰਹੀ ਕਿ ਉਹਨਾਂ ਨੂੰ ਕੋਈ ਗੰਭੀਰ ਸੱਟਾਂ ਨਹੀਂ ਲੱਗੀਆਂ। ਦੋਵੇਂ ਜ਼ਖਮੀਆਂ ਨੇ ਹਸਪਤਾਲ ਜਾਣ ਤੋਂ ਇਨਕਾਰ ਕਰ ਦਿੱਤਾ। ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਦੇ ਵਿੱਚੋਂ ਇੱਕ ਦਾ ਕੁਝ ਦਿਨ ਬਾਅਦ ਵਿਆਹ ਹੈ। ਵਿਆਹ ਵਾਲਾ ਮੁੰਡਾ ਆਪਣੇ ਦੋਸਤ ਨੂੰ ਲੈ ਕੇ ਕਾਰਡ ਵੰਡਣ ਜਾ ਰਿਹਾ ਸੀ।
ਸਰ, ਕੀ ਮਾਮਲਾ? ਦੋਰਾਹਾ ਜੀਟੀ ਰੋਡ ਤੇ ਖੜੇ ਹੋ ਤੁਸੀਂ।
ਇੱਥੇ ਨਾ ਸਰ ਅਸੀਂ ਨੀਅਰ ਲਿਬੜਾ ਖੜੇ ਸੀਗੇ, ਐਸਐਸਐਫ ਟੀਮ ਆਪਣੀ ਖੰਨੇ ਦੀ, ਤੇ ਉੱਥੇ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਜੀ 7:47 ਮਿੰਟ ਤੇ। ਤੇ ਮੈਸੇਜ ਅਸੀਂ ਨੋਟ ਕਰਦੀ ਸਾਰੇ ਜਦੇ ਉੱਥੋਂ 10 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਜੀ। ਪਹੁੰਚਣ ਤੇ ਆ ਕੇ ਦੇਖਿਆ ਸਾਨੂੰ, ਅਸੀਂ ਫੋਨ ਤੇ ਪਹਿਲਾਂ ਗੱਲ ਕਰ ਲਈ ਸੀ, ਇਹਨਾਂ ਨੇ ਫੋਨ ਨੰਬਰ ਸੀਗਾ, ਜਿਹੜੀ ਕੰਪਲੇਂਟ ਸੀ ਜੀ, ਉਹ ਕਹਿੰਦੇ ਵੀ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਟਰੱਕ ਵਾਲਾ ਸੀਗਾ ਵੀ ਉਹਦੇ ਵਿੱਚ ਗੱਡੀ ਇਹ ਹਿੱਟ ਹੋ ਗਈ ਜੀ ਵਰਨਾ ਆਪਣੀ, ਜਿਹੜੀ ਲੁਧਿਆਣੇ ਸਾਈਡ ਤੋਂ ਆ ਰਿਹਾ ਸੀ ਜੀ ਖੰਨਾ ਸਾਈਡ ਨੂੰ, ਤੇ ਗੱਡੀ ਪਲਟ ਗਈ ਸੀ। ਰੋਡ ਅਸੀਂ ਕਲੀਅਰ ਕਰਵਾਤਾ ਜੀ। ਟਰੱਕ ਵਾਲਾ ਸੀਗਾ ਜੀ, ਸਾਡੇ ਆਉਣ ਤੋਂ ਪਹਿਲਾਂ ਇਹ ਕਹਿੰਦੇ ਮੁੰਡੇ ਦੱਸਦੇ ਆ ਵੀ ਭੱਜ ਗਿਆ ਸੀਗਾ ਸਰ।
ਸਰ, ਕਿੰਨੇ ਬੰਦੇ ਸਵਾਰ ਸੀ ਕਾਰ ਦੇ ਵਿੱਚ?
ਇਹਦੇ ਵਿੱਚ ਦੋ ਜਣੇ ਸੀਗੇ ਸਰ, ਮੁੰਡੇ ਦੋ ਜੀ। ਇਹ ਕੋਈ ਵਿਆਹ ਵਗੈਰਾ ਦਾ ਸਮਾਨ ਲੈ ਕੇ ਕੋਈ ਕਾਰਡ ਕੂੜ ਵੰਡਣ ਜਾ ਰਹੇ ਸੀ ਸਰ। ਉਹਨਾਂ ਦਾ ਕੋਈ ਆਪਣੇ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਬਚਾ ਰਿਹਾ ਜੀ ਦੋਨਾਂ ਦਾ?
ਮਾੜੇ ਮੋਟੀਆਂ ਸੱਟਾਂ ਪੇਟਾਂ ਸੀਗੀਆਂ ਜਿਹਨਾਂ ਨੂੰ ਫਸਟ ਏਡ ਅਸੀਂ ਦੇਤੀ ਆ ਉਹਨਾਂ ਦੇ ਕੋਈ।
ਜਾਂ ਕਿੱਥੇ ਤੋਂ ਰਹੇ ਸੀ ਜੀ, ਕਿੱਥੋਂ ਤੋਂ ਕਿੱਥੋਂ ਤੱਕ?
ਇਹ ਜਾ ਰਹੇ ਸੀ ਲੁਧਿਆਣੇ ਸਾਈਡ ਤੋਂ ਆਏ ਸੀ ਜੀ, ਗੋਬਿੰਦਗੜ੍ਹ ਸਾਈਡ ਸਰਹੰਦ ਨੂੰ ਜਾ ਰਹੇ ਸੀ।